ਉਹਦੇ ਬਾਰੇ ਦੱਸੋ ਤੇ ਤੁਸੀਂ ਆਪਣਾ ਡੈਜ਼ਿਗਨੇਸ਼ਨ ਉਹਦਾ ਦੱਸੋ ਕੀ ਹੈਗਾ ਪੰਜਾਬ ਦੇ ਵਿੱਚ।
ਮੈਂ ਪਹਿਲਾਂ ਤੁਹਾਡਾ ਮੀਡੀਆ ਦਾ ਬਹੁਤ ਧੰਨਵਾਦ ਕਰਦਾ, ਜਿਹੜਾ ਅੱਜ ਤੁਸੀਂ ਟਾਈਮ ਕੱਢ ਕੇ ਸਾਡਾ ਅੱਜ ਜਿਹੜਾ ਸਾਡੀ ਮੀਟਿੰਗ ਦੀ ਅੱਜ ਦਾ ਏਜੰਡਾ ਸੀ, ਉਹਦਾ ਤੁਸੀਂ ਕਵਰ ਕੀਤਾ ਤੇ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ। ਤੇ ਮੈਂ ਡਿਪਟੀ ਸੁਪਰਡੈਂਟ ਪੁਲਿਸ ਰਿਟਾਇਰ ਸਰਦਾਰ ਧਰਮਵੀਰ ਸਿੰਘ ਭੰਗੀ ਮਹਿਰਾ, ਤੇ ਅੱਜ ਇੱਥੇ ਜਿਹੜੀ ਸਾਡੀ ਮੀਟਿੰਗ ਹੋਈ ਆ, ਪੰਜਾਬ ਜਿਹੜੀ ਸਾਡੀ ਮਹਿਰਾ ਸਮਾਜ ਜਿਹੜਾ ਸਾਡੀ ਕਮਿਊਨਿਟੀ ਆ ਤੇ ਉਹ ਜਿਹੜੇ ਦੱਬੇ ਕੁਚਲੇ ਤੇ ਜਿਹੜੇ ਅੱਗੇ- ਇਹਨੂੰ ਅੱਗੇ ਲੈਣ ਦੇ ਉਹਦੇ ਵਿੱਚ ਜੰਗ ਨੂੰ ਤੇ ਆਪਣੇ ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚ ਅਹੁਦੇ ਆ, ਉਹਨਾਂ ਨੂੰ ਦੇਣ ਲਈ ਤੇ ਸਾਡੀ ਅੱਜ ਸਪੈਸ਼ਲ ਅੱਜ ਮੀਟਿੰਗ ਹੋਈ ਆ। ਤੇ ਜਿਹੜਾ ਛੱਬੀ ਤਰੀਕ ਨੂੰ ਅ, ਤਾਲਕਟੋਰਾ ਦਿੱਲੀ ਦੇ ਵਿੱਚ ਜਿਹੜੀ ਸਾਡਾ ਉੱਥੇ ਮੀਟਿੰਗ ਹੋ ਰਹੀ ਆ ਆਲ ਇੰਡੀਆ ਹਾਈ ਕਮਾਂਡ ਦੀ, ਉਹਦੇ ਵਿੱਚ ਸਾਡਾ ਡੈਲੀਗੇਟ ਜਾ ਰਿਹਾ। ਇਸ ਕਰਕੇ ਤਾਂ ਉਹਦੇ ਏਜੰਡੇ ਉਹਦਾ ਏਜੰਡਾ ਸਾਡਾ ਅੱਜ- ਉਹਦੇ ਕਰਕੇ ਹੀ ਅੱਜ ਮੀਟਿੰਗ ਕੀਤੀ ਹੈ।
ਸਰ, ਕਿੰਨੇ ਕੁ ਅਹ, ਤੁਹਾਡੇ ਨਾਲ ਸਾਥੀ ਜਿਹੜੇ ਆ ਸ਼ਾਮਲ ਹੋਣ ਜਾ ਰਹੇ ਆ ਮੀਟਿੰਗ ਦੇ ਵਿੱਚ?
ਸਾਡਾ ਡੈਲੀਗੇਟ ਜਾਊਗਾ ਪੂਰੇ ਪੰਦਰਾਂ ਵੀਹ ਬੰਦੇ ਸਾਡੇ ਜਾਣਗੇ ਪੰਜਾਬ ਤੋਂ, ਜਿਹੜੇ ਪੂਰਾ ਸਾਡਾ ਡੈਲੀਗੇਟ ਜਾਊਗਾ ਮਹਿਰਾ ਸਮਾਜ ਪਾਰਟੀ ਟੀਮ ਦਾ।
ਠੀਕ ਹੈ। ਠੀਕ ਹੈ ਜੀ।
ਸਾਡਾ ਸੰਗਠਨ ਹੈ ਜੀ ਆਲ ਇੰਡੀਆ ਮਹਿਰਾ ਕਸ਼ਯਪ ਕਹਾਰ ਕੇਵਟ ਨਿਸ਼ਾਦ ਮਲਾਹ ਵੈਲਫੇਅਰ ਸੋਸਾਇਟੀ, ਜਿਹੜਾ ਕਾਂਗਰਸ ਮਾਈਂਡਡ ਆ, ਜਿਹੜਾ ਕਾਂਗਰਸ ਪਾਰਟੀ ਦੀ ਵਿਚਾਰਧਾਰਾ ਨੂੰ ਘਰ ਘਰ ਪਹੁੰਚਾਉਣ ਵਿੱਚ ਸਮਰੱਥ ਆ। ਹਾਂਜੀ, ਉਹ ਸ- ਸਭ ਤੋਂ ਵੱਧ ਜਿਹੜਾ ਸਾਡਾ ਸੰਗਠਨ ਆ, ਇਹ ਮਤਲਬ ਮਿਨੋਰਟੀ, ਓਬੀਸੀ ਔਰ ਫਿਸ਼ਰਮੈਨ ਫਿਸ਼ਰਮੈਨ ਕਾਂਗਰਸ ਨਾਲ ਸੰਬੰਧਿਤ ਆ। ਸਾਡਾ ਸੰਗਠਨ ਇਹ ਅ, ਆਪਣੇ ਯੂਪੀ, ਬਿਹਾਰ, ਐਮਪੀ, ਰਾਜਸਥਾਨ, ਛੱਤੀਸਗੜ੍ਹ, ਤੇਲੰਗਾਨਾ, ਮੱਧ ਪ੍ਰਦੇਸ਼ ਤੇ ਅ, ਆਪਣੇ ਬਿਹਾਰ, ਵੈਸਟ ਬੰਗਾਲ, ਇਹਨਾਂ ਸਾਰਿਆਂ ਵਿੱਚ ਸਾਡੇ ਸੰਗਠਨ ਦੇ ਕਮੇਟੀਆਂ ਬਣਾਈਆਂ ਔਰ ਸਾਰੇ ਬੰਦੇ ਜਿੰਨੇ ਸਾਡੇ ਸੰਗਠਨ ਦੇ ਹੈਗੇ ਆ, ਉਹ ਪੱਚੀ ਤਰੀਕ ਨੂੰ, ਪੱਚੀ ਜੁਲਾਈ ਨੂੰ ਹੋਣ ਵਾਲਾ ਓਬੀਸੀ ਦਾ ਤਾਲਕਟੋਰਾ ਵਿੱਚ ਅ, ਜੋ ਜੋ ਸੰਮੇਲਨ ਹੋ ਰਿਹਾ, ਜਿੱਥੇ ਰਾਹੁਲ ਗਾਂਧੀ ਜੀ ਔਰ ਖੜਗੇ ਸਾਹਿਬ ਔਰ ਪ੍ਰਿਯੰਕਾ ਗਾਂਧੀ ਵਾਡਰਾ ਜੀ ਔਰ ਚੇਅਰਮੈਨ ਸਾਡੇ ਓਬੀਸੀ ਦੇ ਔਰ ਫਿਸ਼ਰਮੈਨ ਦੇ ਔਰ ਮਿਨੋਰਟੀ ਦੇ ਚੇਅਰਮੈਨ ਅ, ਸਾਰੇ ਉੱਥੇ ਆ ਰਹੇ ਆ ਔਰ ਉਹਨਾਂ ਦੇ ਵਿਚਾਰ ਸੁਣਨ ਵਾਸਤੇ ਪੰਜਾਬ ਚੋਂ ਸਾਡੇ ਸਮਾਜ ਦਾ ਬਹੁਤ ਵੱਡਾ ਜਥਾ, ਬਹੁਤ ਵੱਡਾ ਡੈਲੀਗੇਸ਼ਨ ਜਾ ਰਿਹਾ।
ਦਿੱਲੀ ਦਿੱਲੀ ਦੇ ਵਿੱਚ
ਸਰ, ਪੰਜਾਬ ਦੇ ਮਹਿਰਾ ਸਮਾਜ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਪੰਜਾਬ ਦੇ
ਮਹਿਰਾ ਸਮਾਜ ਕਸ਼ਯਪ ਨੂੰ ਕੋਈ ਮੈਸੇਜ।
ਪਹਿਰਾ ਪੰਜਾਬ ਦੇ ਮਹਿਰਾ ਸਮਾਜ ਦੇ ਲੋਕ ਜਿਹੜੇ ਆ, ਉਹ ਕਾਂਗਰਸ ਦੇ ਨਾਲ ਆ। ਕਾਂਗਰਸ ਦੇ ਨਾਲ ਹੋਣ ਦੇ ਨਾਤੇ ਉਹ ਕਾਂਗਰਸ ਦੀ ਜਿੰਨੀ ਵੀ ਮਤਲਬ ਵਿਚਾਰਧਾਰਾ ਨੂੰ ਅਸੀਂ ਉਹ ਘਰ ਘਰ ਪਹੁੰਚਾਉਣ ਵਿੱਚ ਸ- ਸ- ਸਫਲ ਹੋਏ ਆ। ਪਹਿਲਾਂ ਆਮ ਆਦਮੀ ਪਾਰਟੀ ਨੇ ਜਿਹੜਾ ਲਾਰਾ ਲਾਇਆ ਸੀ, ਉਹ ਮਤਲਬ ਝੂਠੇ ਦੇ ਲਾਰੇ ਲਾ ਕੇ ਉਹ ਸਰਕਾਰ ਬਣਾ ਗਿਆ। ਸਾਡਾ ਓਬੀਸੀ ਜਿਹੜਾ ਲੋਕ ਸੀ, ਉਧਰ ਗਏ ਸੀਗੇ, ਅਸੀਂ ਉਹਨਾਂ ਨੂੰ ਵਾਪਸ ਲਿਆਉਣ ਵਿੱਚ ਸਫਲ ਹੋਏ ਹਾਂ, ਜਿਹਦਾ ਕਰਕੇ ਪੰਜਾਬ ਵਿੱਚ ਸੱਤ ਸੀਟਾਂ ਕਾਂਗਰਸ ਨੂੰ ਲੋਕ ਸਭਾ ਦੀਆਂ ਅਸੀਂ ਜਿਤਾ ਕੇ ਦਿੱਤੀਆਂ।
ਦੋ ਸੀਟਾਂ ਹੈਗੀਆਂ ਹੁਸ਼ਿਆਰਪੁਰ ਔਰ ਅਨੰਦਪੁਰ ਸਾਹਿਬ, ਉਹ ਵੀ ਥੋੜ੍ਹੇ ਮਾਰਜਨ ਤੇ ਮਤਲਬ ਰ- ਰਹਿ ਗਈਆਂ। ਕੁਝ ਭੀਤਰਘਾਤ ਹੋਇਆ ਪ- ਕਾ- ਕਾਂਗਰਸ ਪਾਰਟੀ ਦੇ ਬੰਦਿਆਂ ਵੱਲੋਂ, ਜਿਹਦੇ ਕਰਕੇ ਉੱਥੇ ਮਤਲਬ ਅ, ਪਾਰਟੀ ਨੂੰ ਨੁਕਸਾਨ ਹੋਇਆ।
ਸਰ, ਅੱਜ ਦੀ ਜਿਹੜੀ ਮੀਟਿੰਗ ਤੁਸੀਂ ਕੀਤੀ ਆ, ਇਹਦਾ ਏਜੰਡਾ ਕੀ ਹੈ ਅੱਜ ਦੀ ਮੀਟਿੰਗ ਦਾ?
ਅੱਜ ਦੀ ਮੀਟਿੰਗ ਦਾ ਏਜੰਡਾ ਇਹ ਆ ਕਿ ਅਸੀਂ ਪੱਚੀ ਤੀਹ ਦਾ ਜਿਹੜਾ ਜਿਹੜਾ ਪ੍ਰੋਗਰਾਮ ਆ, ਉੱਥੇ ਜਾਣ ਵਾਸਤੇ ਸਾਰੇ ਬੰਦੇ ਨੂੰ ਇਕੱਤਰ ਕਰ ਰਹੇ ਹਾਂ। ਬਾਕੀ ਅਸੀਂ ਸੰਗਠਨ ਬਣਾ ਰਹੇ ਹਾਂ ਪੰਜਾਬ ਦੇ ਵਿੱਚ। ਹਾਂਜੀ, ਜਿਹੜਾ ਸਾਡਾ ਮ, ਆਪਣੇ ਕਮ ਸਾਡੀ ਆਲ ਇੰਡੀਆ ਮਹਿਰਾ ਕਸ਼ਯਪ ਕਹਾਰ ਕਮਿਊਨਿਟੀ ਦਾ ਸ- ਸੰਗਠਨ ਆ, ਉਹਨੂੰ ਅਸੀਂ ਲਾਮਬੰਦ ਕਰਨ ਵਾਸਤੇ, ਉਹਨੂੰ ਘਰ ਘਰ ਪਹੁੰਚਾਉਣ ਵਾਸਤੇ, ਹਾਂਜੀ, ਅਸੀਂ ਕਮੇਟੀਆਂ ਬਣਾ ਰਹੇ ਹਾਂ। ਇੱਥੇ ਅੱਜ ਦੀ ਮੀਟਿੰਗ ਦੇ ਵਿੱਚ ਅ, ਰਾਜਕੁਮਾਰ ਮਹਿਰਾ ਜੀ, ਸਾਬਕਾ ਐਮ ਸੀ, ਔਰ ਧਰਮਵੀਰ ਮਹਿਰਾ ਜੀ, ਰਿਟਾਇਰ ਐਸ ਪੀ, ਔਰ ਗੁਰਜੀਤ ਸਿੰਘ ਮਹਿਰਾ ਜੀ, ਰਿਟਾਇਰ ਸਰਵਿਸਮੈਨ, ਔਰ ਅ, ਅ, ਮਾਸਟਰ ਰਾਜਕੁਮਾਰ ਮਹਿਰਾ ਜੀ, ਅ, ਨਿਊ ਬਟਾਲਾ ਸਕੂਲ।
ਪ੍ਰਿੰਸੀਪਲ ਸਾਹਿਬ
ਹਾਂਜੀ, ਇਹਨਾਂ ਸਾਰਿਆਂ ਦਾ ਸਹਿਯੋਗ ਲੈ ਕੇ ਤੇ ਆਪਣੇ ਸੋਨੂ ਜੀ, ਸੋਨੂ ਮਹਿਰਾ ਜੀ ਆਏ ਆ, ਹਾਂਜੀ, ਤੇ ਸੁਖਚੈਨ ਜੀ ਆਏ ਆ।
ਸੋਨੂ ਜੀ।
ਇਹਨਾਂ ਸਾਰਿਆਂ ਨੂੰ ਅੱਗੇ ਲਾ ਕੇ ਅਸੀਂ, ਕਿਉਂਕਿ ਸਾਫ ਸੁਥਰੇ ਬੰਦੇ ਸਮਾਜ ਚਾਹੀਦੇ ਆ, ਇਹਨਾਂ ਨੂੰ ਅਸੀਂ ਵਾਗਡੋਰ ਦੇ ਰਹੇ ਆ ਕਿ ਸਮਾਜ ਨੂੰ ਮਤਲਬ ਇਸ ਇਹ ਸੰਗਠਨ ਨੂੰ ਤਿਆਰ ਕਰਨਗੇ।
ਸਰ, ਪੰਜਾਬ ਦੇ ਜਿਹੜੇ ਮਹਿਰਾ ਸਮਾਜ ਦੇ ਯੁਵਾ ਪੀੜ੍ਹੀ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਪੰਜਾਬ ਦੇ ਯੁਵਾ ਪੀੜ੍ਹੀ ਨੂੰ ਜੰਗ ਜੰਗ ਪੰਜਾਬ ਦੇ ਜੰਗ ਜਿਹੜੇ ਯੁਵਾ ਪੀੜ੍ਹੀ ਉਹਨੂੰ ਮੈਸੇਜ।
ਹੈਂ ਯੁਵਾ ਪੀੜ੍ਹੀ ਨਸ਼ੇ ਤੋਂ ਰਹਿਤ ਰਵੇ। ਹਾਂਜੀ, ਮਤਲਬ ਆਪਣੇ ਜਿਹੜਾ ਆਉਣ ਵਾਲੀ ਸਰ- ਸਰਕਾਰ ਕਾਂਗਰਸ ਦੀ ਆ ਤੇ ਕਾਂਗਰਸ ਦੀ ਵਿਚਾਰਧਾਰਾ ਨੂੰ ਉਹ ਅਪਣਾਉਣ। ਕਾਂਗਰਸ ਸਰਕਾਰ ਉਹ ਤੋਂ ਉਹਨਾਂ ਨੂੰ ਰੁਜ਼ਗਾਰ ਮਿਲੂਗਾ। ਹਾਂਜੀ, ਕਾਂਗਰਸ ਇੱਕ ਅਜਿਹੀ ਪਾਰਟੀ ਆ ਜਿਹੜੀ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਔਰ ਪਛੜਿਆਂ ਨੂੰ, ਪ- ਦਲਿਤਾਂ ਨੂੰ, ਹਾਂਜੀ, ਗਰੀਬਾਂ ਨੂੰ ਉਹਦੇ ਉਹਦੇ ਹੱਕ ਵਿੱਚ ਸਕੀਮਾਂ ਬਣਾ ਕੇ ਤੇ ਉਹਨੂੰ ਲਾਭ ਪਹੁੰਚਾਉਂਦੀ ਹੈ।